ਤੇ ਕੀ ਕਰ ਗਏ ਹੁਣ ਇਹਦਾ ਯਾਰ ਮੇਰਾ ਨਹੀਂ।
ਕੋਈ ਕੀ ਕਰਨਾ ਕਰਾਉਣਾ ਕੀ ਹੈ ਹੁਣ ਇੱਥੇ।
ਤੇ ਤਾਰਾਂ ਲੈ ਗਏ ਇੱਕ ਤਾਂ ਹਨਾ ਤੇਰੀਆਂ।
ਤਾਰਾਂ ਤੇ ਸਟਾਰਟਰ ਭੰਨ ਗਏ, ਗ੍ਰਿਪ ਭੰਨ ਗਏ।
ਠੀਕ ਆ, ਗ੍ਰਿਪ ਲੈ ਗਏ ਸਾਰੇ ਹਨਾ।
ਜਿੰਦਾ ਤੋੜਿਆ, ਤਾਰਾਂ ਤੂਰਾਂ ਵੱਢ ਗਏ।
ਗ੍ਰਿਪ ਭੰਨ ਕੇ, ਤੋੜ ਕੇ, ਨੂੰ ਨੁਕਸਾਨ ਤੋੜ ਭੰਨ ਕੇ ਜ਼ਿਆਦੇ ਕਰਿਆ ਤੇ ਉਹ ਚੋਰੀ ਨਹੀਂ ਜਾਣੀ ਏਡੀ ਵੱਡੀ ਕਰੀ ਹਨਾ ਪੱਧਰ ਤੇ।
ਤੋੜ ਹਾਂ। ਹਾਂ ਹਾਂ, ਸਟਾਰਟਰ ਵੀ ਤੋਂ ਹੋ ਗਿਆ।
ਇਹ ਤਾਂ
ਹਾਂ।
ਇਹ ਤਾਂ ਸ਼ਰਾਰਤੀ ਦਾ ਹੀ ਕੰਮ ਆ ਥੋੜਾ ਕਿਸੇ ਦਾ
ਤਾਰਾਂ ਵੀ ਲੈ ਗਏ।
ਹੂੰ।
ਜ਼ਿਆਦਾ ਹਨਾ।
ਆ।
ਸਟਾਰਟਰ ਪੂਰਾ ਹੀ ਤੋੜ ਗਏ ਹਨਾ।
ਆਹ ਦੇਖ, ਸਾਰਾ ਟੁੱਟ ਗਿਆ ਤਾਂ ਤੋਂ ਸਟਾਰਟਰ ਤਾਂ ਸਾਰੇ ਟੁੱਟ ਗਏ।
ਹੂੰ ਹੂੰ ਹੂੰ। ਤੇ ਤਾਰ ਆ ਇਧਰੋਂ ਆਹ ਸਾਰਾ ਇਹਦੇ ਵਿੱਚੋਂ ਤਾਂਬਾ ਕੱਢਿਆ ਵਾ ਤਾਰ ਦੇ ਹਨਾ।
ਤਾਰ ਦੇ ਉਹ ਵਿਚਲੀਆਂ ਤਾਰਾਂ ਜਿਹੀਆਂ ਲੈ ਗਏ, ਕੱਲਾ ਸਿਲਕ ਜਿਹਾ ਛੱਡ ਗਏ ਬਸ ਇੱਥੇ।
ਮੈਂ ਤਾਂ ਆਖਿਆ ਕਿਤੇ ਉਧਰ ਮੇਰੇ ਹੀ ਕਰਕੇ ਗਏ ਆ ਇਸ।
ਨਹੀਂ ਨਹੀਂ, ਪਾਲ ਦੇ ਵੀ ਹੈਗਾ ਇੱਥੇ, ਦਵਿੰਦਰ ਦੇ ਵੀ ਹੈ। ਖੇਤੋਂ ਆਏ ਸੀ ਅਸੀਂ ਤਾਂ ਹੁਣ।
ਉਹ ਮੇਰੇ ਕੋਲ ਕੀ ਨਾ ਲੰਘ ਕੇ ਗਿਆ ਮੇਰੇ ਨਾਲ ਵੀ ਉਹ ਅੱਛਾ ਪਾਲ ਕੇ ਦਵਿੰਦਰ ਕੇ ਵੀ ਕਰ ਗਏ ਹੈ।
ਹਾਂ, ਉਹ ਦਵਿੰਦਰ ਕੀ ਨਾ ਦੱਸਦਾ ਮੈਨੂੰ ਤਾਂ ਹੁਣ।
ਚੱਲ ਦੇਨੇ ਆ, ਆਇਆ ਤੈਨੂੰ ਮੇਰੇ ਵੀ ਦਿਖਾਉਣਾ ਉੱਥੇ।
ਚੱਲ।
ਇੱਧਰ ਤਾਂ ਨਹੀਂ ਮੈਨੂੰ ਪਤਾ ਪੱਟ ਖੋਲੜੀ ਖੋਲੀ ਆ ਮਾਰ, ਮੈਂ ਤੈਨੂੰ ਦਿਖਾਉਣਾ ਰਾਤ ਨੂੰ। ਮੈਂ ਆਹ ਜਿੰਦਾ ਜਿੰਦਾ ਵੀ ਉਰੇ ਹੈ ਨਹੀਂ ਭੰਨਿਆ ਵਾ ਇਹਨੂੰ। ਚੱਲ ਨਾਲ ਬਣਾ ਲੈਂਦੇ। ਆਹ ਦੇਖ, ਆਹ ਦੇਖ ਲਾ।
ਹਾਂ, ਅੰਦਰੋਂ ਅੰਦਰੋਂ ਲੈ ਗਏ।
ਹੂੰ ਹੂੰ ਆਹ ਵੇ ਉਹ ਤੋੜੇ ਸਾਰੇ ਗ੍ਰਿਪ, ਕੋਈ ਨਹੀਂ ਛੱਡਿਆ, ਸਾਰਾ ਚੱਕ ਕੇ। ਆਹ ਸਾਰਾ ਸਟਾਰਟਰ ਦਾ ਦੇਖ ਲਾ ਕੀ ਹਾਲ ਕਰਿਆ ਵਾ।
ਆਹ ਦੇ ਸਾਰੀ ਲੈ ਗਏ ਥੱਲੇ ਤੋਂ।
ਸਾਰਾ ਸਟਾਰਟਰ ਲੈ ਕੇ ਥੱਲੇ ਵੱਢ ਕੇ ਯਾਰ ਇਹਦਾ ਸਾਰੇ ਆ ਗ੍ਰਿਪ ਲੈ ਕੇ ਵੱਢ ਕੇ।
ਉਹ ਪਈ ਆ ਰਲੇ ਸਿੱਟੀ ਆਪਣੇ ਨੂੰ ਸਾਰਾ ਕੁਝ ਉਹ ਪਿਆ ਥੱਲੇ ਉਹ।
ਆਹ ਪਈ ਆ, ਆਹ ਪਿਆ ਸਾਰਾ ਕੁਛ ਸੁੱਟਿਆ।
ਇਹ ਵੱਡੇ ਆ ਗ੍ਰਾਈਂਡਰ ਨਾਲ ਕਿ ਨਾਟ ਖੋਲਤੇ?
ਉਹ ਆ ਨਾਟ ਖੋਲ ਤੇ ਆ, ਦੋ ਨਾਟ ਹੁੰਦੇ
ਨਾਟ ਖੋਲਤੇ ਥੱਲੜੇ,
ਨਟ
ਵੱਡੇ ਦੇ।
ਹਾਂ।
ਖੋਲ ਤੇ ਉਹ ਤਾਰਾਂ ਤਾਹਾਂ ਵੱਢ ਕੇ ਕਰਤੀਆਂ।
ਗ੍ਰਿਪ ਗਰੁੱਪ ਵੀ ਤੋੜ ਗਏ ਸਾਰੇ।
ਹੂੰ। ਚਲ ਐਂ ਸੀਗਾ, ਮੈਂ ਕਿਹਾ ਹੁਣ ਪਾਣੀ ਲਾਵਾਂਗੇ ਕਣਕ ਨੂੰ, ਕੱਲ੍ਹ ਤੋਂ ਛੱਡਣਾ ਸੀਗਾ। ਤੇ ਆਹ ਵੀ ਤਾਰ ਇੱਧਰ ਨੂੰ ਤਾਰ ਵੀ ਆ ਉੱਥੋਂ ਤੱਕ
ਆ ਵੀ ਲੈ ਗਏ ਤਾਰ ਕੱਢ ਕੇ।
ਤਾਰ ਉੱਥੋਂ ਹੀ ਕੱਢੀ ਹੈ ਯਾਰ, ਉੱਥੋਂ ਤੱਕ ਜਿਵੇਂ ਕੱਢੀ ਹੈ ਉੱਥੋਂ ਤੱਕ
ਵੱਢ ਕੇ ਲੈ। ਹੂੰ ਹੂੰ
ਆਪਣੇ
ਕੱਢੀ ਹੈ ਨਾ।
ਹੂੰ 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 ਹੂੰ।
ਆ ਦੇ।
ਇਹ ਦੂਰੀ ਸੀ ਤੇਰੀ ਤਾਰ ਆ।
ਤਾਰ ਦੂਰ ਗਈ ਸੀ ਮੈਨੂੰ ਲੱਗਦੀ ਹੈ। ਹਾਂ, ਦੂਰੀ ਤਾਰ ਆ।
ਆਹ ਪਿਆ ਸਟਾਰਟਰ ਦਾ ਉਹ ਤਾਂ।
ਬਸ ਇੱਥੋਂ ਲਾ ਵੱਢ ਕੇ।
ਤੇਲ ਦਾ ਭਰਿਆ ਬਈ ਤੇ ਲਾਈਟ ਕਰ ਲਾਈ ਬੱਬੂ। ਉਹ ਹੱਥ ਕਿਉਂ ਲਾਈ ਜਾਂਦਾ ਯਾਰ?
ਹੂੰ
ਤੇਲ ਦਾ ਭਰਿਆ ਵਾ।
ਭਰਿਆ ਬਈ ਹੈ।
ਹੂੰ। ਚਲੋ ਇਸ ਤਰ੍ਹਾਂ ਦਾ ਹਾਲਾਤ ਆ ਦੱਸ ਕਿ ਰਾਤ ਨੂੰ ਵੀ ਉਹ ਇਕੱਲਾ ਬੰਦਾ ਕੀ ਆਵੇ ਖੇਤ ਕਿ ਨਹੀਂ।
ਕੱਲੇ ਗੁੱਲੇ ਵਾਲਾ ਕੰਮ ਤਾਂ ਗਿਆ ਬਾਈ, ਕੱਲੇ ਗੁੱਲੇ ਵਾਲਾ ਭਾਲਦੇ ਤਾਂ ਆਪਾਂ ਕਹਿੰਦੇ ਕੱਲਾ ਬੰਦਾ।
ਹੋਰ ਕੀ, ਇਕੱਲੇ ਦਾ ਡਾਰਾ ਨਾਲੇ ਹੱਥ ਨੇ ਹਨੇਰੇ ਹੋਏ ਗਿਆ ਮੈਂ ਇੱਥੋਂ।
ਹਾਂ, ਮੈਂ ਦੀ ਬੁੱਧੀ ਹੈ ਖਿੱਚਤਾ ਭੈਣ ਜਦੋਂ
ਹੂੰ। ਇਹ ਕੁੰਡਾ ਵੱਢਿਆ ਵਾ ਜਾਂ ਇੱਟ ਮਾਰ ਕੇ ਤੋੜਿਆ, ਕਿਹੜਾ ਕੋਈ ਫਿਕਰ। ਆਹ ਵੀ ਤਾਰ ਨਾਲ ਦੀ
ਵੱਢਿਆ ਬਈ ਇਹਦਾ ਆਰੀ ਨਾਲ।
ਗ੍ਰਾਈਂਡਰ ਨਾਲ ਵੱਢਿਆ
ਨਾਲ ਹੋਈ ਵੀ ਆ, ਭੰਨੀ ਪਈ ਆ ਮੋਟਰ ਦੀ।
ਗ੍ਰਾਈਂਡਰ ਫਿਰ ਇੱਥੇ ਡੜੀ ਆ ਕਿਵੇਂ ਗਿਆ?
ਇਹ ਤਾਂ ਕਈ ਮੋਟਰਾਂ ਦਾ ਹੋ ਗਿਆ।
ਕੋਈ ਲਾਈਟ ਨਹੀਂ ਚੱਲਦੀ ਤਾਂ ਆਹ ਦੇ, ਇਹਦਾ ਵੀ ਭੰਨ ਗਏ।
ਦੇਖੀ ਖੋਲੀ ਅੰਦਰ ਦੇਖੀ।
ਸਾਰਾ ਕੁਛ ਹੀ ਤੁਹਾਡੀ ਭੈਣ ਨੂੰ।
ਹੂੰ। ਸਾਰਾ ਕੁਛ ਇਹਦਾ ਵੱਢ ਕੇ ਹਨਾ ਪਾਲ ਦੀ ਮੋਟਰ ਦਾ।
ਹਾਂ, ਇਹਦਾ ਆਇਆ ਸਟਾਰਟਰ ਬਚ ਗਿਆ ਲੱਗਦਾ ਇਹਦਾ ਬਸ ਕੱਲਾ।
ਚਲੋ ਇਹਨੂੰ ਵੀ ਕਰਦੇ ਆ ਫੋਨ ਹੈ।
ਸਟਾਰਟਰ ਚੋਂ ਤਾਰਾਂ ਹੀ ਵੱਢੀਆਂ ਆਹ ਸੈੱਲ ਦੇ ਨਾਲੋਂ, ਗ੍ਰਿਪ ਇਹਦੇ ਵੀ ਚੱਕ ਤੇ ਤਾਂ ਤੋਂ।
ਹਾਂ ਯਾਰ, ਉਹਦਾ ਮੇਰੇ ਵਾਲੇ ਤਾਂ ਸਟਾਰਟਰ ਚੁੱਕੀ ਪਏ ਨੇ, ਕੱਢਣਾ ਸੀ ਉਹਨਾਂ ਨੇ, ਵੱਢ ਕੇ ਸੜ ਗਏ, ਕੀ ਦੱਸੋ।
ਇਹਦੇ ਗੱਲ ਕਰ ਇੰਨੀ ਕੁ ਬਚਤ ਰਹਿ ਗਈ ਬਸ ਵੀ ਆਹ ਸਟਾਰਟਰ ਦੀ ਲੇਅਰ ਲੂਰ ਨਹੀਂ ਟੁੱਟੀ।
ਕੋਈ ਉਹਦਾ ਪੈਸੇ ਦਾ ਵੀ ਨਹੀਂ ਯਾਰ, ਉਹ ਸ਼ਰਾਰਤ ਵੀ ਆ ਕੁਛ।
ਆਪਣੇ ਜਮਾ ਆਪਣੇ ਸਾਹਮ ਤੇ ਭੈਣ ਦੇ ਵੀਰੇ ਨੁਕਸਾਨ ਮੌਜ ਨਾਲ।
ਇਹਨੇ ਕਿੰਨੇ ਕ ਪੈਸੇ ਵੱਟ ਲੈਣਗੇ ਤੇ ਆਪਾਂ ਨੂੰ 10-10 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ, 10-10 ਹਜ਼ਾਰ ਰੁਪਇਆ ਲਾਉਣਾ ਪਊ।
5000 ਤੋਂ ਘੱਟ ਤਾਂ 7 ਤੋਂ ਸਟਾਰਟਰ ਨਹੀਂ ਆਉਂਦਾ।
ਹੂੰ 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 ਹੂੰ
ਹਾਲ ਤਾਂ ਬਾਬਾ ਮੂਹਰਲਾ ਸਮਾਨ ਨਹੀਂ ਲੈ ਕੇ ਲਾ ਕੇ ਦੂਜਾ ਆ ਯਾਰ ਜੜ ਕੇ ਲੈ ਗਏ।
ਹੂੰ ਹੂੰ
ਇੱਥੋਂ ਨਿਕਲੀ ਨਹੀਂ, ਇਹਦੇ ਵਿੱਚੋਂ ਨਿਕਲੀ, ਥੱਲੇ ਸੀਗੀ, ਥੱਲਿਓਂ ਨਿਕਲੀ ਨਹੀਂ, ਇਧਰੋਂ ਕੱਢ
ਨਿਕਲੀ ਨਹੀਂ ਥੱਲੋਂ।
ਚਲ ਹੋਰ ਵੀ ਮੋਟਰਾਂ ਤੇ ਮੈਨੂੰ ਪਤਾ ਕੰਘਾਂ ਤੇ ਗਏ ਤਾਂ ਹੋਣਗੇ।
ਲਈ।
ਚੱਲ ਦੇਣੇ ਆ, ਕਰਦੇ ਕੀ ਗੱਲ।
ਇੱਥੇ ਜੇ ਕਿਵੇਂ ਸੀਗੀ ਇਹ ਨੇ।